ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਅੰਮ੍ਰਿਤਸਰ ਸ਼ਹਿਰ ਵਿੱਚ ਚੋਰਾਂ ਦਾ ਬੋਲਬਾਲਾ, ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ 'ਚ ਹੋਈ ਕੈਦ। ਅੰਮ੍ਰਿਤਸਰ ਵਿੱਚ ਰਜਿਸਟਰੀ ਕਰਵਾਉਣ ਲਈ ਲੋਕਾਂ ਨੂੰ ਆ ਰਹੀਆਂ ਨੇ ਦਿੱਕਤਾਂ। ਸ਼ਹਿਰ ਵਿੱਚ ਟ੍ਰੈਫਿਕ ਦੇ ਬੁਰੇ ਹਾਲ, ਟ੍ਰੈਫਿਕ ਪੁਲਿਸ ਦੇਵੇ ਧਿਆਨ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਸ਼ਹਿਰ ਵਿੱਚ ਦਿਨੋ-ਦਿਨ ਚੋਰੀ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਹਨ, ਜਿਸ ਦੀ ਤਾਜ਼ਾ ਤਸਵੀਰ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਤੋਂ ਸਾਹਮਣੇ ਆਈ, ਜਿੱਥੇ ਕਿ ਇੱਕ ਨੌਜਵਾਨ ਦੀ ਐਕਟਿਵਾ ਚੋਰੀ ਹੋ ਗਈ ਅਤੇ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ। ਨੌਜਵਾਨ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਵਾਸੀ ਪਿੰਡ ਮਾਹਲ, ਸਨ ਆਫ ਦੀਦਾਰ ਸਿੰਘ। ਮੇਰੀ ਕੱਲ੍ਹ ਰਾਤ ਐਕਟਿਵਾ ਜੀ white and blue lab opposite ਬਾਣੀਏ ਦੀ ਹੱਟੀ ਸੁਲਤਾਨਵਿੰਡ ਰੋਡ ਤੇ ਲਾ ਕੇ, ਵੀਡੀਓ 'ਚ ਦੇਖੋ ਸੀ, ਅੰਦਰ ਹੀ ਗਿਆ ਸੀ। 5 ਮਿੰਟ ਬਾਅਦ ਲੋਈ ਵਾਲਾ ਬੰਦਾ ਆਇਆ ਜੀ, ਇਹ ਮੇਰੀ ਐਕਟਿਵਾ ਨੂੰ ਚੁੱਕ ਕੇ ਲੈ ਗਿਆ ਜੀ ਚਾਬੀ ਲਾ ਕੇ। ਮੈਂ ਪੁਲਿਸ ਪ੍ਰਸ਼ਾਸਨ ਤੋਂ ਤੇ ਸਾਰੇ ਵੀਰਾਂ ਨੂੰ ਅਪੀਲ ਕਰਦਾ ਹਾਂ ਕਿ ਕਿਰਪਾ ਕਰਕੇ ਮੇਰੀ ਐਕਟਿਵਾ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਦੀਆਂ ਸੁਵਿਧਾਵਾਂ ਲਈ ਆਨਲਾਈਨ ਕਈ ਨੰਬਰ ਦਿੱਤੇ ਹਨ ਤਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ। ਉੱਥੇ ਹੀ Fastway ਦੀ ਨਿਊਜ਼ ਟੀਮ ਨੇ ਤਹਿਸੀਲ ਦੇ ਵਿੱਚ ਪਹੁੰਚ ਕੇ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਪਤਾ ਲੱਗਿਆ ਕਿ ਉਹ ਕਈ ਦਿਨਾਂ ਤੋਂ ਚੱਕਰ ਲਗਾ ਰਹੇ ਹਨ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹਨਾਂ ਨੂੰ ਆਪਣੇ ਕੰਮ ਕਰਵਾਉਣ ਲਈ ਕਈ ਘੰਟੇ ਉਡੀਕ ਕਰਨੀ ਪੈਂਦੀ ਹੈ। ਸਾਡੀ ਟੀਮ ਨੇ ਤਹਿਸੀਲਦਾਰ 2 ਜਗਜੀਤ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਲੋਕਾਂ ਨੂੰ ਜਿਹੜਾ ਸਮਾਂ ਦਿੱਤਾ ਹੁੰਦਾ ਹੈ, ਉਸ ਸਮੇਂ ਤੇ ਨਹੀਂ ਪਹੁੰਚਦੇ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੇ ਦੱਸਿਆ ਕਿ ਜੇਕਰ ਲੋਕ ਸਮੇਂ ਸਿਰ ਆਉਣ ਤਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
Fastway ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਿਤਿਕਾ ਸ਼ਰਮਾ ਸਵਾਗਤ ਕਰਦੀ ਹਾਂ। ਅੱਜ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਰਜਿਸਟਰਾਰ ਆਫਿਸ ਦੇ ਬਾਹਰ ਖੜ੍ਹੇ ਹਾਂ। ਇੱਥੋਂ ਦੇ ਲੋਕਾਂ ਦੇ ਨਾਲ ਅਸੀਂ ਜਾਣਕਾਰੀ ਹਾਸਲ ਕਰਦੇ ਹੋਏ ਉਹਨਾਂ ਦੇ ਕੋਲੋਂ ਸਮੱਸਿਆਵਾਂ ਪੁੱਛਾਂਗੇ ਕਿ ਇਹਨਾਂ ਨੂੰ ਰਜਿਸਟਰੀ ਕਰਾਉਣ 'ਚ ਕੀ ਦਿੱਕਤ ਆ ਰਹੀ ਹੈ ਅਤੇ ਜਿਹੜੇ ਇੱਥੋਂ ਦੇ ਇੰਸਪੈਕਟਰ ਨੇ, ਉਹ ਇਹਨਾਂ ਦੀ ਰਜਿਸਟਰੀ ਟਾਈਮ ਸਿਰ ਕਿਉਂ ਨਹੀਂ ਕਰ ਰਹੇ ਹਨ ਅਤੇ ਇਹਨਾਂ ਦੇ ਚੱਕਰ ਕਿਉਂ ਲਗਵਾ ਰਹੇ ਹਨ। ਆਓ ਚਲੀਏ ਅੰਦਰ, ਗੱਲਬਾਤ ਕਰਦੇ ਹਾਂ।
ਹਾਂਜੀ, ਮੈਂ ਤਿਲਕ ਰਾਜ ਗੱਲ ਕਰ ਰਿਹਾ, ਕਿਸ਼ਨਕੋਟ ਇਸਲਾਮਾਬਾਦ ਦਾ ਵਾਸੀ ਰਹਿਣ ਵਾਲਾ ਹਾਂ, ਜੋ ਕਿ ਅਸੀਂ ਅੱਜ ਇੱਥੇ ਰਜਿਸਟਰੀ ਕਰਵਾਉਣ ਦੇ ਵਿੱਚ ਆਇਆ। ਮੈਂ ਕੱਲ੍ਹ ਵੀ ਆਇਆ ਦਾ ਸੀਗਾ, ਮੈਂ ਕੱਲ੍ਹ ਦੀ ਵੀ ਇਹੀ ਪੋਜੀਸ਼ਨ ਵੇਖੀ ਹੈ ਕਿ ਇੱਥੇ ਮੇਲਾ ਲੱਗਾ ਰਹਿੰਦਾ ਹੈ, ਕੰਮ ਘੱਟ ਹੁੰਦਾ ਹੈ ਅਤੇ ਘੜਮੱਸ ਜਿਹੜਾ ਬਹੁਤ ਜ਼ਿਆਦਾ ਪਿਆ ਦਾ ਹੁੰਦਾ ਹੈ।
ਜਾਂ ਇਹ ਸਮਝ ਲਵੋ ਕਿ ਕਰਮਚਾਰੀਆਂ ਦੀਆਂ ਨਾਕਾਮੀਆਂ ਨੇ ਇੱਥੋਂ ਦੀਆਂ, ਕਿ ਬੜਾ ਸਲੋ ਢਿੱਲਾ ਕੰਮ ਕਰਦੇ ਨੇ, ਹੌਲੀ ਹੌਲੀ ਬੜੇ ਆਰਾਮ ਦੇ ਨਾਲ ਇਹ ਲੱਗੇ ਹੁੰਦੇ ਨੇ। ਬਾਹਰ ਪਬਲਿਕ ਸਾਰੀ ਪਰੇਸ਼ਾਨ ਹੁੰਦੀ ਹੈ। ਹੁਣ ਕੋਈ ਪਿੰਡਾਂ ਤੋਂ ਆਏ ਦੇ ਨੇ, ਕੋਈ ਸ਼ਹਿਰਾਂ ਤੋਂ ਆਏ ਦੇ ਨੇ, ਉਹਨਾਂ ਲੋਕਾਂ ਨੂੰ ਇੰਨੀ ਕੁ ਦਿੱਕਤ ਹੋਣ ਡਈ ਦੀ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਵਾ। ਕਿਤੇ ਵੀ ਸਿਸਟਮ ਦਾ ਬੋਲਦੇ ਨੇ ਕਿ ਸਿਸਟਮ ਸਲੋ ਚੱਲਣ ਡਿਆ ਵਾ, ਕਦੀ ਕਹਿੰਦੇ ਵੀ ਕਨੈਕਟੀਵਿਟੀ ਨਹੀਂ ਹੈ, ਕਦੀ ਕੁਛ ਨਹੀਂ ਹੈ। ਇਸ ਕਰਕੇ ਪਬਲਿਕ ਜਿਹੜੀ ਹੈ ਉਹ ਇੰਨਾ ਕੁ ਪਰੇਸ਼ਾਨ ਹੁੰਦੀ ਪਈ ਹੈ ਕਿ ਹੱਦ ਤੋਂ ਬਹੁਤ ਜ਼ਿਆਦਾ। ਹਾਂਜੀ, ਅਸੀਂ ਲੋਕ ਇਹ ਹਾਂ ਕਿ ਬਾਹਰੋਂ ਯਾਨੀ ਕਿ ਦਲਾਲਾਂ ਦਲਾਲੀਆਂ ਪ੍ਰੋਪਰਟੀ ਦਾ ਕੰਮ ਕਰਨੇ ਆ, ਆਉਂਦੇ ਹਾਂ, ਸਾਨੂੰ ਆਣ ਕੇ ਇਸ ਦਿੱਕਤ ਦਾ ਬਹੁਤ ਜ਼ਿਆਦਾ ਸਾਹਮਣਾ ਕਰਨਾ ਪੈਂਦਾ ਹੈ, ਜੋ ਕਿ ਬਹੁਤ ਮੁਸ਼ਕਲ ਇੰਨੀ ਕੁ ਹੁੰਦੀ ਹੈ ਕਿ ਨਾਲ ਆਣ ਕੇ 2-2, 3-3 ਘੰਟੇ ਜਿਹੜਾ ਕਿ ਯਾਨੀ ਕਿ ਬਹਿਣਾ ਪੈਂਦਾ ਵਾ। ਸਾਨੂੰ ਇਹ ਇਸ ਟਾਈਮ ਦੇ ਸਵਾ ਘੰਟਾ ਪੂਰਾ ਹੋ ਗਿਆ ਇੱਥੇ ਬੈਠੇ ਦਾ, ਅੰਦਰ ਫਾਈਲ ਦਿੱਤੀ ਦੇ ਆ, ਅਜੇ ਕੋਈ ਉੱਗ ਸੁੱਗ ਨਹੀਂ ਹੈ ਕਿ ਕਦੋਂ ਵਾਰੀ ਆਉਣੀ ਹੈ, ਕਦੋਂ ਨਹੀਂ ਆਉਣੀ ਹੈਗੀ ਹੈ। ਉਸ ਤੋਂ ਥੋੜ੍ਹੀ ਦੇਰ ਨੂੰ ਇਹਨਾਂ ਦਾ ਲੰਚ ਹੋ ਜਾਣਾ ਵਾ, ਇਹਨਾਂ ਨੂੰ ਉੱਠ ਕੇ ਆਉਣ ਚਲੇ ਜਾਣਾ, ਬਾਅਦ 'ਚ ਫਿਰ ਤੋਂ 2:30, 3 ਵਜੇ ਨਾਲ ਦੁਬਾਰਾ ਫਿਰ ਸਟਾਰਟ ਹੋਣਾ ਅਤੇ ਸਾਰਾ ਦਿਨ ਖਰਾਬ ਹੋ ਜਾਂਦਾ। ਇੱਥੇ ਸਾਨੂੰ ਚੱਕਰ ਲਗਾਉਂਦੇ ਜੀ, ਮੈਨੂੰ ਆਏ 1, 2, 3 ਦਿਨ ਹੋ ਗਏ ਅੱਜ। ਸੁਣਵਾਈ ਇੱਥੇ ਇਹੋ ਹੀ ਆਉਂਦੇ ਆ ਅਤੇ 4-4 ਘੰਟੇ ਖਰਾਬ ਹੋ ਗਏ ਅਤੇ ਫਿਰ ਬਾਅਦ ਦੇ ਵਿੱਚ ਹੁੰਦੀ ਹੈ, ਜੋ ਵੀ ਹੈ ਹੋ ਜਾਂਦੀ ਹੈ, ਪਰ 4-4 ਘੰਟੇ ਘੱਟ ਤੋਂ ਡਿਲੇ ਹੈ, ਯਾਨੀ ਕਿ ਬਹੁਤ ਜ਼ਿਆਦਾ ਡਿਲੇ ਕਰਦੇ ਆ, ਬਹੁਤ ਜ਼ਿਆਦਾ।
ਡਿਲੇ ਹੋਣ ਦਾ ਕਾਰਨ ਕੀ ਕਹਿੰਦੇ ਨੇ?
ਡਿਲੇ ਹੋਣ ਦਾ ਕਾਰਨ ਇਹੋ ਹੀ ਹੁੰਦਾ ਕਿ ਜਿੱਧਰੋਂ ਕਮਿਸ਼ਨਾਂ ਚਲੀਆਂ ਜਾਂਦੀਆਂ ਨੇ, ਉਹਨਾਂ ਦੇ ਕੰਮ ਈਜੀ ਨੇ, ਜਿਹਨਾਂ ਦੇ ਨਹੀਂ ਹੈ ਤੇ ਉਹ ਸਲੋ ਨੇ। ਬਿਲਕੁਲ ਸਪਸ਼ਟ ਕਰ ਰਿਹਾ ਵਾਂ, ਭਾਵੇਂ ਕੋਈ ਆਫੀਸਰ ਵੀ ਸੁਣਦਾ ਹੈ, ਮੇਰੇ ਸਾਹਮਣੇ ਓਪਨਲੀ ਗੱਲ ਕਰਨ ਵਾਲਾ।
ਦੇਖੋ, ਸਪਸ਼ਟ ਗੱਲ।
ਤਾਂ ਮੈਂ ਜਿੰਨੀ ਗੱਲ ਹੈ ਓਪਨਲੀ ਜੋ ਹੈ, ਜੇ ਜੋ ਐਜ it is ਗੱਲ ਕੀਤੀ ਹੈ, ਉਹ ਹੀ ਮੇਰੀ ਗੱਲ ਫਿਰ ਉਹ।
ਵਧੀਆ ਗੱਲ ਹੈ ਜੀ,
ਮੈਡਮ, ਮੈਂ ਜਗਸੀਰ ਸਿੰਘ ਮਿੱਤਲ, ਤਹਿਸੀਲਦਾਰ ਕਮ ਸਬ ਰਜਿਸਟਰਾਰ Amritsar 2 ਹੈਗਾ। ਇਸ ਬਿਲਡਿੰਗ ਦੇ ਵਿੱਚ ਤਿੰਨ ਸਬ ਰਜਿਸਟਰਾਰ ਦਫ਼ਤਰ ਨੇ, ਤਹਿਸੀਲਦਾਰ Amritsar 1, ਤਹਿਸੀਲਦਾਰ ਸਬ ਰਜਿਸਟਰਾਰ Amritsar 2, sub registrar 3। ਜਿਹੜੀ ਪਬਲਿਕ ਆ ਉਹ ਪਿੰਨ ਪੁਆਇੰਟ ਨਹੀਂ ਕਰਦੀ ਕਿਹੜੇ ਸਬ ਰਜਿਸਟਰਾਰ ਨਾਲ ਸੰਬੰਧਿਤ ਹੈ। ਅਸੀਂ ਇੱਥੇ ਸਵੇਰੇ 9:15 ਵਜੇ ਆ ਕੇ ਸਰਕਾਰ ਦੇ ਤਾਂ ਆਪਣਾ ਅੰਗੂਠਾ ਲਾਉਣੇ ਹੈਗੇ, 5 ਵਜੇ ਤੱਕ ਕੰਮ ਕਰਦੇ ਹਾਂ, ਠੀਕ ਹੈ ਜੀ। ਜਿਹੜਾ ਪਰ ਪਬਲਿਕ ਇਹ ਜਿਹੜੀ ਉਹ 12 ਤੋਂ 3 ਦੇ ਵਿੱਚ ਆ ਗਈ, ਜਿਹੜਾ ਕੰਮ 8 ਘੰਟਿਆਂ 'ਚ ਆਉਣਾ ਉਹ 3 ਘੰਟਿਆਂ 'ਚ ਹੋ ਰਿਹਾ ਹੈਗਾ। ਇਸ ਕਰਕੇ ਯਾਨੀ ਕਿ ਪਬਲਿਕ ਨੂੰ ਆਪਣੀ ਅਪੁਆਇੰਟਮੈਂਟ ਦੇ ਹਿਸਾਬ ਨਾਲ ਸਹੀ ਟਾਈਮ 'ਤੇ ਆਓ, ਕੋਈ ਲੇਟ ਹੀ ਨਹੀਂ ਹੁੰਦਾ ਜੀ। ਜਦੋਂ ਆਪਾਂ ਆਪਣੀ ਅਪੁਆਇੰਟਮੈਂਟ ਦੇ ਹਿਸਾਬ ਨਾਲ ਨਹੀਂ ਆਵਾਂਗੇ ਫਿਰ ਤਾਂ ਜੀ। ਔਨਲਾਈਨ ਅਪੁਆਇੰਟਮੈਂਟ ਸਿਸਟਮ ਹੈ ਜੀ, ਔਨਲਾਈਨ ਅਪੁਆਇੰਟਮੈਂਟ ਇਹਨਾਂ ਬਕਾਇਦਾ ਉੱਤੇ ਟਾਈਮ ਲਿਖਿਆ ਹੁੰਦਾ ਵੀ ਇੰਨੇ ਵਜੇ ਤੁਸੀਂ ਆਉਣਾ, 9:30 ਵਜੇ ਆਉਂਦਾ ਕੋਈ, 10-10 ਮਿੰਟ ਦੇ ਉਸ ਨਾਲ ਆਉਂਦੀ ਹੈ। ਮੰਨ ਲਓ ਅੱਜ 100 ਰਜਿਸਟਰੀ ਹੋ ਰਹੀ ਹੈ ਤਾਂ ਉਹ ਸਾਰੇ 100 ਨੂੰ ਸਾਰੇ 9 ਤੋਂ 5 ਦੇ ਵਿੱਚ ਡਿਵਾਈਡ ਹੁੰਦਾ ਉਹ। ਠੀਕ, ਜਿਹੜਾ 9:30 ਵਜੇ ਅਪੁਆਇੰਟਮੈਂਟ ਆ ਉਹ 12 ਵਜੇ ਆਏਗਾ, ਜਿਹੜਾ 12 ਵਾਲੇ ਦਾ 12 ਵਜੇ ਆਉਣਾ ਹੀ ਆਉਣਾ ਜੀ। ਉਹ ਸਾਰਾ ਹੋਚ ਪੋਚ ਪਬਲਿਕ ਵੱਲੋਂ ਹੀ ਹੋ ਰਿਹਾ। ਅਸੀਂ ਤਾਂ 9 ਤੋਂ 5 ਇੱਥੇ ਬੈਠੇ ਹਾਂ। ਸਵੇਰੇ ਤੁਸੀਂ ਆ ਕੇ ਕਦੇ 11 ਵਜੇ ਆਓ, 9 ਵਜੇ ਆ ਕੇ ਦੇਖੋ, 9:30 ਵਜੇ ਆ ਕੇ ਦੇਖੋ, ਸਿੰਗਲ ਬੰਦਾ ਨਹੀਂ ਇੱਥੇ ਹੁੰਦਾ ਜੀ। ਉਹਦੇ ਕੋਲ ਅਪੁਆਇੰਟਮੈਂਟ 9 ਵਜੇ ਦੀ ਹੁੰਦੀ ਹੈ। ਹੁਣ ਸਬ ਰਜਿਸਟਰ 1 ਦੇ ਦਫ਼ਤਰ 'ਚ ਆਇਆ ਕਿ 2 ਦੇ 'ਚ ਆਇਆ ਕਿ 3 ਦੇ 'ਚ ਆਇਆ, ਮੈਂ ਇਹ ਵੀ ਨਹੀਂ ਐਕਸਪਲੇਨ ਕਰ ਸਕਦਾ ਵੀ ਉਹ ਕਿਹੜੇ ਦਫ਼ਤਰ 'ਚ ਹੈ।
ਅੰਮ੍ਰਿਤਸਰ ਵਿੱਚ ਟ੍ਰੈਫਿਕ ਦੇ ਪਹਿਲਾਂ ਹੀ ਬੁਰੇ ਹਾਲ ਹਨ, ਉਧਰ ਲੋਕ ਵਾਹਨਾਂ ਦੀ ਗਲਤ ਪਾਰਕਿੰਗ ਕਰਕੇ ਹੋਰ ਰਾਹਗੀਰਾਂ ਲਈ ਵੀ ਮੁਸ਼ਕਿਲਾਂ ਖੜੀਆਂ ਕਰ ਦਿੰਦੇ ਹਨ। ਟ੍ਰੈਫਿਕ ਪੁਲਿਸ ਦੀ ਗੱਲ ਕਰੀਏ ਤਾਂ ਉਹ ਚਲਾਨ ਕੱਟਣ ਵਿੱਚ ਮਸਰੂਫ ਹੁੰਦੇ ਹਨ। ਸਾਡੀ ਟੀਮ ਨੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦਾ ਦੌਰਾ ਕੀਤਾ, ਜਿੱਥੇ ਟ੍ਰੈਫਿਕ ਦੇ ਬੁਰੇ ਹਾਲ ਦੇਖੇ ਗਏ।
ਅੱਜ ਅਸੀਂ ਇੱਥੇ ਖੜ੍ਹੇ ਹਾਂ ਦੀਪ ਕੰਪਲੈਕਸ ਦੇ ਬਾਹਰ ਦੁਆਬਾ ਏਜੰਸੀ ਦੇ ਸਾਹਮਣੇ ਅਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਿੰਨਾ ਜ਼ਿਆਦਾ ਟ੍ਰੈਫਿਕ ਹੈ। ਜਿੰਨਾ ਜ਼ਿਆਦਾ ਟ੍ਰੈਫਿਕ, ਓਨਾ ਜ਼ਿਆਦਾ ਪੋਲਿਊਸ਼ਨ। ਇੰਨਾ ਜ਼ਿਆਦਾ ਟ੍ਰੈਫਿਕ ਆਪਣੀ ਲਾਈਫ 'ਚ ਮੈਂ ਅੱਜ ਤੱਕ ਨਹੀਂ ਸੀ ਦੇਖਿਆ, ਜਿੰਨਾ ਕਿ ਮੈਂ ਪਿਛਲੇ ਕੁਝ ਸਾਲਾਂ ਤੋਂ ਇੱਥੇ ਦੇਖ ਰਹੀ ਹਾਂ। ਦੇਖੋ, ਸਾਰਿਆਂ ਨੂੰ ਆਪੋ ਧਾਪ ਪਈ ਹੈ ਕਿ ਮੈਂ ਓਵਰਟੇਕਿੰਗ ਕਰ ਲਾਂ। ਓਵਰਟੇਕਿੰਗ ਕਰਦੇ ਕਰਦੇ ਜਦੋਂ ਐਕਸੀਡੈਂਟ ਹੁੰਦੇ ਆ, ਉਸ ਦਾ ਵੀ ਇਹਨਾਂ ਉੱਪਰ ਕੋਈ ਅਸਰ ਨਹੀਂ ਹੈ ਕਿ ਇੱਥੇ ਪੁਲਿਸ ਵਾਲੇ ਜਿਹੜੇ ਨੇ ਉਹ ਚਲਾਨ ਕੱਟ ਰਹੇ ਨੇ, ਪਰ ਜਿਹੜੀ ਜਨਤਾ ਹੈ ਉਹ ਹਾਇਰ ਅਥਾਰਟੀਜ਼ ਦੇ ਨਾਲ ਗੱਲ ਕਰਾ ਕੇ ਪੁਲਿਸ ਵਾਲਿਆਂ ਦੇ ਉੱਪਰ ਪ੍ਰੈਸ਼ਰ ਪਾਉਂਦੀ ਹੈ ਕਿ ਸਾਡਾ ਚਲਾਨ ਨਾ ਕੱਟਿਆ ਜਾਵੇ। ਬਾਕੀ ਦੀ ਜਾਣਕਾਰੀ ਅਸੀਂ ਪੁਲਿਸ ਵਾਲਿਆਂ ਕੋਲ ਲੈਂਦੇ ਹਾਂ।
ਅਸੀਂ ਤੇ ਇਹ ਹੁਣ ਟ੍ਰੈਫਿਕ ਜਿਹੜੀ ਗੱਡੀਆਂ ਰੋਡ ਤੇ ਲੱਗੀਆਂ ਸਾਈਡ ਤੇ, ਉਹਨਾਂ ਨੂੰ ਤੋਰਾਂਗੇ ਤੇ ਟ੍ਰੈਫਿਕ ਤੁਰੇਗੀ। ਜਿਹੜਾ ਨਹੀਂ ਤੋਰਦਾ, ਉਹਦਾ ਚਲਾਨ ਕਰਾਂਗੇ।
ਕਿ ਜਨਤਾ ਤੁਹਾਡਾ ਕਹਿਣਾ ਮੰਨਦੀ ਹੈ?
ਨਹੀਂ ਮੰਨਣਾ, ਤੁਹਾਨੂੰ ਪਤਾ ਹੀ ਕਿਹੜਾ ਮੰਨਦਾ ਕਹਿਣਾ ਜੀ। ਆਹ ਹੁਣ ਤੁਹਾਡੇ ਸਾਹਮਣੇ ਵੇਖ ਲਓ ਕੀ ਕਰਨ ਡਏ ਆ। ਆਹੋ, ਇਹ ਕੀ ਕਰ ਸਕਦੇ ਆ ਜੀ।
ਮਤਲਬ ਕਿ ਤੁਹਾਡੇ ਉੱਪਰ ਪ੍ਰੈਸ਼ਰ ਪਾਇਆ ਜਾਂਦਾ ਹੈ ਕਿ
ਆਹ ਹੋਰ ਕੀ ਆ, ਹੁਣ ਪ੍ਰੈਸ਼ਰ ਹੀ ਪੈਣ ਲੱਗਾ, ਹੋਰ ਕੀ ਹੋਣ ਲੱਗਾ ਜੀ।
ਇਸ ਬਾਬਤ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੁਝ ਨਹੀਂ, ਅਸੀਂ ਕਹਿਣਾ ਜੋ ਹੈਗਾ ਠੀਕ ਆ, ਜੋ ਚੱਲਦਾ ਆਹ ਕਹਿਣਾ ਜੀ।
ਮਤਲਬ ਕਿ ਤੁਸੀਂ ਦਬਾਅ ਹੇਠ ਆਉਂਦੇ ਹੋ?
ਨਹੀਂ, ਦਬਾਅ ਤਾਂ ਨਹੀਂ ਚਾਹੁੰਦੇ, ਪਰ ਹੁਣ ਕੀ ਕਰੀਏ ਜਦੋਂ।
ਉਹਨਾਂ ਦੀ ਗੱਲ, ਉਹਦੇ ਨਾਲ ਅਸੀਂ ਜਿਹੜੀ ਕੀਤੀ ਹੋਈ ਸੀ ਗੱਲਬਾਤ, ਪਰ ਨਹੀਂ, ਜਿੱਥੇ ਅਸੀਂ ਗਲਤ ਆ, ਸਾਨੂੰ ਗਲਤੀ ਆਪਣੀ ਮੰਨਣੀ ਚਾਹੀਦੀ, ਨਾ ਕਿ ਹਾਇਰ ਅਥਾਰਟੀਜ਼ ਦੇ ਕੋਲੋਂ ਸਾਨੂੰ ਪ੍ਰੈਸ਼ਰਾਈਜ਼ ਕਰਾਉਣਾ ਚਾਹੀਦਾ ਪੁਲਿਸ ਵਾਲਿਆਂ ਨੂੰ। ਫਿਰ ਅਸੀਂ ਕਹਿੰਦੇ ਹਾਂ ਪੁਲਿਸ ਵਾਲੇ ਗਲਤ ਆ। ਪੁਲਿਸ ਵਾਲੇ ਕੀ ਕਰਨ ਫਿਰ, ਜਦੋਂ ਉੱਪਰੋਂ ਹੀ ਪ੍ਰੈਸ਼ਰ ਆ ਜਾਏਗਾ ਕਿ ਨਹੀਂ ਜੀ, ਤੁਸੀਂ ਇਹਦਾ ਚਲਾਨ ਨਹੀਂ ਕੱਟਣਾ, ਫਿਰ ਤੁਸੀਂ ਕੀ ਕਰੋਗੇ? ਸੋ ਇਹ ਸੀਗਾ ਸਾਡੇ ਅੰਮ੍ਰਿਤਸਰ ਦਾ ਸੈਂਟਰ, ਜਿੱਥੇ ਅੱਜ ਅਸੀਂ ਖੜ੍ਹ ਕੇ ਤੁਹਾਨੂੰ ਇੰਨਾ ਸਾਰਾ ਟ੍ਰੈਫਿਕ ਦਿਖਾਇਆ ਔਰ ਜਨਤਾ ਦੀ ਸਮੱਸਿਆ ਦੱਸੀ ਤੁਹਾਨੂੰ। ਇਸ ਤਰ੍ਹਾਂ ਦੀ ਹੋਰ ਸਟੋਰੀਜ਼ ਦੇ ਨਾਲ ਮੈਂ ਤੁਹਾਨੂੰ ਮਿਲਦੀ ਰਹਾਂਗੀ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਝਬਾਲ ਰੋਡ ਆਨੰਦ ਐਵੀਨਿਊ ਵਿਖੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਦੌਰਾ ਕੀਤਾ ਅਤੇ ਇਲਾਕੇ ਵਿੱਚ ਪਾਣੀ ਦੀਆਂ ਪਾਈਪਾਂ ਦਾ ਉਦਘਾਟਨ ਕੀਤਾ। ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ਇੱਕ ਮਿੰਟ ਜੀ। ਤੂੰ ਕਹਿ ਆਇਆ ਨਹੀਂ ਤੂੰ।
ਆਨੰਦ ਐਵਨਿਊ ਦੇ ਇਲਾਕਾ ਨਿਵਾਸੀਆਂ ਨੂੰ ਇਹ ਦੱਸਣ 'ਚ ਬੜੀ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਕਾਫੀ ਦੇਰ ਤੋਂ ਜਿਹੜਾ ਕੰਮ ਪੀਣ ਵਾਲੇ ਪਾਣੀ ਦਾ ਔਰ ਟਿਊਬਵੈੱਲ ਦਾ ਔਰ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਦਾ ਕੰਮ ਜਿਹੜਾ ਪੈਂਡਿੰਗ ਸੀਗਾ, ਉਹ ਅੱਜ ਅਸੀਂ ਉਦਘਾਟਨ ਕਰ ਦਿੱਤਾ। ਵਰਕ ਆਰਡਰ ਹੋ ਗਿਆ, ਕੱਲ੍ਹ ਤੋਂ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਜਾਏਗਾ। ਹੁਣ ਇੱਕ ਨਵੀਂ ਇਹਨਾਂ ਨੇ ਮੰਗ ਇੱਥੇ ਰੱਖੀ ਹੈ ਕਿ ਇੱਥੇ ਜਿਹੜਾ ਸੀਵਰੇਜ ਹੈ ਛੋਟਾ ਪਿਆ ਹੈ, ਸੀਵਰੇਜ ਨੂੰ ਵੱਡਾ ਕਰਨ ਦੀ ਸਿਫਾਰਿਸ਼ ਕਰ ਰਹੇ ਨੇ। ਤੇ ਮੈਂ ਆਪਣੇ ਜਿਹੜੇ ਸਾਡੇ ਐਸਡੀਓ ਨੇ, ਉਹਨਾਂ ਨੂੰ ਹੁਣੇ ਕਹਿ ਦਿੱਤਾ ਕਿ ਜਲਦੀ ਤੋਂ ਜਲਦੀ ਇਹਦਾ ਐਸਟੀਮੇਟ ਬਣਾਉਣ।
ਐਮਐਲਏ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹੂੰ, ਜਿਹੜੇ ਸਾਡੀ ਕਨੌਲੀ ਦੀ ਇੰਨੀ ਕੁ ਸਹੂਲਤ ਦਿੱਤੀ ਆ। ਮੈਂ ਅੱਗੇ ਵੀ ਉਮੀਦ ਰੱਖਾਂਗਾ ਇਹਨਾਂ ਭਰਾ ਅੱਗੇ ਕਿ ਬਹੁਤਾ ਬਹੁਤਾ ਸਾਨੂੰ ਇੱਥੋਂ ਦਾ ਸਹਿਯੋਗ ਦੇਣ।
ਸੀਨੀਅਰ ਭਾਜਪਾ ਨੇਤਾ ਅਤੇ ਸਾਬਕਾ ਸਿਹਤ ਮੰਤਰੀ ਸਵਰਗੀ ਡਾਕਟਰ ਬਲਦੇਵ ਰਾਜ ਚਾਵਲਾ ਦੀ ਪਹਿਲੀ ਬਰਸੀ ਤੇ ਭਾਜਪਾ ਜ਼ਿਲ੍ਹਾ ਦਫ਼ਤਰ ਸ਼ਹੀਦ ਹਰਬੰਸ ਲਾਲ ਖੰਨਾ ਯਾਦਗਾਰ ਵਿਖੇ ਭਾਜਪਾ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਦੀ ਪ੍ਰਧਾਨਗੀ ਹੇਠ ਇੱਕ ਸ਼ਰਧਾਂਜਲੀ ਸਭਾ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਸਵਰਗੀ ਡਾਕਟਰ ਬਲਦੇਵ ਰਾਜ ਚਾਵਲਾ ਦੀ ਆਤਮਾ ਦੀ ਸ਼ਾਂਤੀ ਲਈ ਹਵਨ ਯੱਗ ਅਤੇ ਲੰਗਰ ਦਾ ਆਯੋਜਨ ਕੀਤਾ ਗਿਆ। ਇਸ ਤੋਂ ਬਾਅਦ ਭਾਜਪਾ ਆਗੂਆਂ ਅਤੇ ਵਰਕਰਾਂ ਨੇ ਸਵਰਗੀ ਡਾਕਟਰ ਬਲਦੇਵ ਰਾਜ ਚਾਵਲਾ ਦੀ ਫੋਟੋ ਨੂੰ ਸ਼ਰਧਾਂਜਲੀ ਭੇਂਟ ਕੀਤੀ। ਇਸ ਮੌਕੇ ਸ਼੍ਰੀ ਦੁਰਗਿਆਣਾ ਕਮੇਟੀ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ, ਸਾਬਕਾ ਮੇਅਰ ਬਖਸ਼ੀ ਰਾਮ ਅਰੋੜਾ, ਸਾਬਕਾ ਵਿਧਾਇਕ ਹਰਜਿੰਦਰ ਸਿੰਘ ਠੇਕੇਦਾਰ, ਭਾਜਪਾ ਸੀਨੀਅਰ ਨੇਤਾ ਰਾਜੇਸ਼ ਹਨੀ, ਬੀਜੇਪੀ ਆਗੂ ਸੁਰੇਸ਼ ਮਹਾਜਨ, ਸਾਬਕਾ ਚੇਅਰਮੈਨ ਰੀਨਾ ਜੇਤਲੀ, ਭਾਜਪਾ ਪੰਜਾਬ ਸਕੱਤਰ ਸੂਰਜ ਭਾਰਦਵਾਜ, ਸ਼੍ਰੀ ਦੁਰਗਿਆਣਾ ਕਮੇਟੀ ਦੇ ਜਨਰਲ ਸਕੱਤਰ ਅਰੁਣ ਖੰਨਾ, ਬੀਜੇਪੀ ਨੇਤਾ ਅਨੁਜ ਭੰਡਾਰੀ, ਕੌਂਸਲਰ ਗੌਰਵ ਗਿੱਲ, ਬੀਜੇਪੀ ਨੇਤਾ ਕੇਵਲ ਕੁਮਾਰ, ਸਾਬਕਾ ਸੂਬਾ ਮੀਤ ਪ੍ਰਧਾਨ ਰਾਕੇਸ਼ ਗਿੱਲ, ਸੁਖਮਿੰਦਰ ਸਿੰਘ ਪਿੰਟੂ, ਕੁਮਾਰ ਅਮਿਤ, ਗੁਰਪ੍ਰਤਾਪ ਸਿੰਘ ਟਿੱਕਾ, ਜ਼ਿਲ੍ਹਾ ਜਨਰਲ ਸਕੱਤਰ ਮਨੀਸ਼ ਸ਼ਰਮਾ, ਜ਼ਿਲ੍ਹਾ ਮਹਾਸਚਿਵ ਸੰਜੀਵ ਕੁਮਾਰ, ਸ਼ਿਵਾਲਾ ਬਾਗ ਭਾਈਆਂ ਦੇ ਪੀਆਰਓ ਵਿਜੇ ਰੌਲੀ, ਕੌਂਸਲਰ ਸ਼ਰੂਤੀ ਵਿਜ, ਕੌਂਸਲਰ ਗੌਰਵ ਗਿੱਲ, ਕੌਂਸਲਰ ਕ੍ਰਿਤੀ ਅਰੋੜਾ, ਬਲਦੇਵ ਰਾਜ ਬੱਗਾ, ਅਨੁਜ ਸਿੱਕਾ, ਰਾਜੀਵ ਸ਼ਰਮਾ ਡਿੰਪੀ, ਵਿਸ਼ਵ ਹਿੰਦੂ ਪਰਿਸ਼ਦ ਤੋਂ ਹਰਿੰਦਰ ਅਗਰਵਾਲ ਸਮੇਤ ਬੀਜੇਪੀ ਆਗੂ ਅਤੇ ਵਰਕਰ ਮੌਜੂਦ ਸਨ। ਬੀਜੇਪੀ ਹਲਕਾ ਕੇਂਦਰੀ ਦੇ ਇੰਚਾਰਜ ਡਾਕਟਰ ਰਾਮ ਚਾਵਲਾ ਅਤੇ ਉਹਨਾਂ ਦੇ ਸਮੂਹ ਪਰਿਵਾਰ ਨੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ।
ਕਦੀ ਵੀ ਕਿਸੇ ਗਰੀਬ ਆਦਮੀ ਨੂੰ ਨਿਰਾਸ਼ ਨਹੀਂ ਉਹਨਾਂ ਨੇ ਕੀਤਾ ਸੀ। ਉਹਨਾਂ ਕੋਲ ਇੱਕ ਬਸਤੀ ਹੈਗੀ ਸੀ, ਮਾਂ ਸੀ, ਹਮੇਸ਼ਾ ਉੱਥੋਂ ਦੇ ਲੋਕ ਪੈਸੇ ਨਹੀਂ ਵੀ ਦਿੱਤੇ ਤਾਂ ਵੀ ਡਾਕਟਰ ਸਾਹਿਬ ਨੇ ਫ੍ਰੀ ਇਲਾਜ ਜਿਹੜਾ ਕਰਦੇ ਰਹੇ। ਉਹਨਾਂ ਦਾ ਅੱਗੇ ਪਰਿਵਾਰ, ਉਹੋ ਹੀ ਚੀਜ਼ ਸੰਸਕਾਰ ਜੋ ਅਸੀਂ ਆਪਣੇ 'ਚ ਰੱਖਣੇ ਆ, ਸਾਡੇ ਬੱਚਿਆਂ 'ਚ ਵੀ ਆ ਜਾਣ, ਉਸ ਤੋਂ ਬੜੀ ਵਧੀਆ ਚੀਜ਼ ਨਹੀਂ ਹੁੰਦੀ।
ਜਦੋਂ ਤੋਂ ਮੈਂ ਅਧਿਅਕਸ਼ ਬਣਿਆ ਔਰ ਮੈਂ ਉਹਨਾਂ ਕੋਲ ਗਿਆ ਤੇ ਸਾਨੂੰ ਐਸਾ ਅਨੁਭਵ ਹੋਇਆ ਕਿ ਆਪਾਂ ਇੱਕ ਪੁੱਤਰ ਜਦੋਂ ਪਿਤਾ ਕੋਲ ਜਾਂਦਾ ਔਰ ਉਹ ਸਿਖਾਉਂਦਾ ਹੈ, ਉਸ ਤਰ੍ਹਾਂ ਉਹਨਾਂ ਨੇ ਆਪਣੇ ਕੋਲ ਬਿਠਾ ਕੇ ਕਿਸ ਤਰ੍ਹਾਂ ਜ਼ਿਲ੍ਹੇ ਨੂੰ ਚਲਾਉਣਾ ਹੈ ਔਰ ਕਿਸ ਤਰ੍ਹਾਂ ਸੰਗਠਨ ਨੂੰ, ਕਈ ਜਿਹੜੀਆਂ ਬਰੀਕੀਆਂ ਨੇ ਉਹ ਸਾਨੂੰ ਸਿਖਾਈਆਂ।
ਕਈ ਵਾਰ ਕਈ ਲੋਕ ਕਹਿੰਦੇ ਸੀ, "ਡਾਕਟਰ ਸਾਹਿਬ, ਤੁਸੀਂ ਮੰਤਰੀ ਲੱਗ ਕੇ ਥੋੜਾ ਡਿਸਟੈਂਸ ਰੱਖਿਆ ਕਰੋ।" ਨਾ, ਜੇ ਕੋਈ ਅੰਮ੍ਰਿਤਸਰੋਂ ਗਿਆ ਹੈ ਚੰਡੀਗੜ੍ਹ, ਉਸ ਨੂੰ ਠਹਿਰਨ ਦੀ ਵਿਵਸਥਾ ਹੋਈ ਕਿ ਨਹੀਂ ਹੋਈ, ਉਹਦੇ ਖਾਣੇ ਦੀ ਵਿਵਸਥਾ ਹੋਈ ਕਿ ਨਹੀਂ ਹੋਈ, ਇਹ ਛੋਟੀ ਛੋਟੀ ਗੱਲ ਦੀ ਵੀ ਚਿੰਤਾ ਮੰਤਰੀ ਕਰ ਰਿਹਾ ਹੈ। ਇਹਦਾ ਮਤਲਬ ਉਹ ਜਿਹੜਾ ਸੁਨਸੇਖਪਨ ਹੈ, ਜਿਹੜਾ ਸੰਗ ਚੋਂ ਸਿੱਖਿਆ ਉਹਨਾਂ ਨੇ ਆਜਨਮ।
ਸਾਡੇ ਸਭ ਦੇ ਪ੍ਰੇਰਨਾ ਸਰੋਤ ਡਾਕਟਰ ਬਲਦੇਵ ਰਾਜ ਚਾਵਲਾ ਜੀ ਦੀ ਅੱਜ ਜਿਹੜੀ ਬਰਸੀ ਹੈ, ਮੈਂ ਉਹਨਾਂ ਨੂੰ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਵਾਂ ਕਿ ਉਹਨਾਂ ਦੀ ਜਿਹੜੀ ਆਤਮਾ ਨੂੰ ਸ਼ਾਂਤੀ ਦੇਣ ਔਰ ਜਿਸ ਪ੍ਰਕਾਰ ਉਹਨਾਂ ਨੇ ਸਮਾਜ ਦੀ ਸੇਵਾ ਕੀਤੀ ਹੈ, ਅਸੀਂ ਉਹਨਾਂ ਤੋਂ ਹੀ ਪ੍ਰੇਰਨਾ ਲੈ ਕੇ ਅੱਜ ਮੈਂ ਭਾਰਤੀ ਜਨਤਾ ਪਾਰਟੀ ਵਿੱਚ ਇਸ ਲੈਵਲ 'ਤੇ ਕੰਮ ਕਰ ਰਿਹਾ ਵਾਂ। ਅਤੇ ਮੈਂ ਵੇਖਿਆ ਵਾ ਕਿ ਕਿਸ ਪ੍ਰਕਾਰ ਉਹਨਾਂ ਵਿੱਚ ਕੋਈ ਬੋ ਮਿਜਾਜ ਨਹੀਂ ਸੀ, ਚਾਹੇ ਕੋਈ ਗਰੀਬ ਹੈ, ਚਾਹੇ ਕਿਸੇ ਨੇ ਮੈਲੇ ਕੱਪੜੇ ਪਾਏ, ਕੋਈ ਹਰ ਕਿਸੇ ਨਾਲ ਉਹ ਗਲੇ ਲੱਗ ਕੇ ਮਿਲਦੇ ਸੀ, ਹਰ ਕਿਸੇ ਨਾਲ ਪਿਆਰ ਕਰਦੇ ਸੀ।
ਅੱਜ ਸਾਡੇ ਬਹੁਤ ਹੀ ਪਰਮ ਆਦਰਨੀय ਸਵਰਗੀ ਆ, ਜਿਨ੍ਹਾਂ ਨੂੰ ਅਸੀਂ ਹਮੇਸ਼ਾ ਸਮਾਜ ਦਾ ਇੱਕ ਉਧਾਰ ਕਰਨ ਵਾਲੇ ਇੱਕ ਰਾਜਨੀਤਿਕ ਸਵਰਗੀ ਬਲਦੇਵ ਰਾਜ ਚਾਵਲਾ ਜੀ ਦਾ ਇੱਥੇ ਹਵਨ ਯੱਗ ਹੋਇਆ, ਪਹਿਲੀ ਬਰਸੀ ਹੋਈ ਆ। ਤਾਂ ਸਾਰੇ ਜਣੇ ਪਾਰਟੀ ਦੇ ਔਰ ਪਾਰਟੀ ਤੋਂ ਬਾਹਰ ਵੀ ਜਿਹੜੇ ਲੋਕ ਆ, ਉਹ ਇੱਥੇ ਆਏ ਆ, ਕਿਉਂਕਿ ਉਹਨਾਂ ਦਾ ਕੱਦ ਹੀ ਐਡਾ ਵੱਡਾ ਸੀਗਾ ਕਿ ਉਹਨਾਂ ਨੂੰ ਹਰ ਆਦਮੀ ਇੱਕ ਸਨਮਾਨਿਤ ਤਰੀਕੇ ਨਾਲ ਮੰਨਦਾ ਸੀ।
ਕੁਛ ਨਹੀਂ ਜੀ, ਅੱਜ ਡਾਕਟਰ ਸਾਹਿਬ ਦਾ ਸ਼ਰਧਾਂਜਲੀ ਸਮਾਰੋਹ ਹੈ। ਅੱਜ ਦੇਖੋ, ਡਾਕਟਰ ਸਾਹਿਬ ਦੇ ਲਾਏ ਬੂਟੇ ਅੱਜ ਬਹੁਤ ਬਹੁਤ ਪੁਰਾਣੇ ਲੋਕ ਹੈ ਦੇਖਣ ਨੂੰ ਮਿਲ ਰਹੇ ਆ। ਅੱਜ ਸਾਰੀ ਦੁਨੀਆ ਉਹਨਾਂ ਨੂੰ ਯਾਦ ਕਰ ਰਹੀ ਹੈ। ਸਾਡੀ ਪਰਮਾਤਮਾ ਅੱਗੇ ਇਹੋ ਹੀ ਅਰਦਾਸ ਹੈ ਕਿ ਜਿੱਥੇ ਵੀ ਹੋਵੇ ਹੋਣਗੇ ਤੇ ਉਹ ਸਵਰਗ 'ਚ ਹੀ, ਇਸ ਤਰ੍ਹਾਂ ਹੀ ਉਹ ਆਪਣੇ ਸਾਰੇ ਕਾਰਜਕਰਤਾਂ ਦੇ, ਭੈਣ ਭਰਾਵਾਂ ਦੇ ਆਸ਼ੀਰਵਾਦ ਬਣਾਈ ਰੱਖਣ।
ਪਰਮਾਤਮਾ ਨੂੰ ਮੰਨਣ ਵਾਲੇ ਡਾਕਟਰ ਬਲਦੇਵ ਜੀ, ਅੱਜ ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਜੋ ਇੱਕ ਸਾਲ ਪੂਰਾ ਹੋਇਆ, ਪਰਿਵਾਰ ਸੁੱਖ ਸ਼ਾਂਤੀ ਹੋਵੇ। ਜੋ ਖੰਨਾ ਸਮਾਰਕ ਦੇ ਵਿੱਚ ਕਾਰਜਕ੍ਰਮ ਹੋ ਰਿਹਾ ਵਾ, ਉਹਦੇ ਵਾਸਤੇ ਜਿੰਨੇ ਵੀ ਕਾਰਜਕਰਤਾ ਇੱਥੇ ਆਏ ਆ, ਉਹ ਪ੍ਰੇਰਨਾ ਲੈ ਕੇ ਜਾਣ।
ਅੱਜ ਡਾਕਟਰ ਬਲਦੇਵ ਰਾਜ ਚਾਵਲਾ ਜੀ ਦੀ ਪਹਿਲੀ ਬਰਸੀ ਮਨਾਈ ਗਈ। ਸਾਡੇ ਬਹੁਤ ਪੁਰਾਣੇ ਤੋਂ ਪੁਰਾਣੇ ਕਾਰਜਕਰਤਾ, ਜਿੰਨੇ ਵੀ ਭਾਰਤੀ ਜਨਤਾ ਪਾਰਟੀ ਜਿਨ੍ਹਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ ਸੀ, ਰਾਸ਼ਟਰੀ ਸਵੈਮ ਸੇਵਕ ਸੰਘ ਦੇ ਕਾਰਜਕਰਤਾ ਜਿਹੜੇ ਉਹਨਾਂ ਦੇ ਨਾਲ ਕੰਮ ਕਰਦੇ ਰਹੇ, ਉਹ ਸਾਰੇ ਅੱਜ ਇੱਥੇ ਉਪਸਥਿਤ ਹੋਏ ਸੀ ਔਰ ਸਾਰਿਆਂ ਨੇ ਉਹਨਾਂ ਨੂੰ ਨਮਨ ਕੀਤਾ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway ਮੈਟਰੋ ਚੈਨਲ ਨੰਬਰ 242 ਤੇ, Fastway ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਜਨਮ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਸ੍ਰੀ ਗੁਰੂ ਕਲਗੀਧਰ ਸਿੰਘ ਸਭਾ ਦਸ਼ਮੇਸ਼ ਨਗਰ ਜੋੜਾ ਫਾਟਕ ਤੋਂ ਸਜਾਇਆ ਗਿਆ। ਨਗਰ ਕੀਰਤਨ ਦਾ ਗੁਰਦੁਆਰਾ ਸ਼ਹੀਦ ਦੁਸ਼ਟ ਦਮਨ ਮੇਨ ਬਾਜ਼ਾਰ ਜੱਜ ਨਗਰ ਵਿਖੇ ਪੁੱਜਣ ਤੇ ਗੁਰਦੁਆਰਾ ਸਾਹਿਬ ਦੇ ਸਮੂਹ ਕਮੇਟੀ ਮੈਂਬਰਾਂ ਵੱਲੋਂ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ ਗਿਆ। ਕਮੇਟੀ ਦੇ ਪ੍ਰਧਾਨ ਸਵਿੰਦਰ ਸਿੰਘ, Amritsar Cable TV Operators Association ਦੇ ਪ੍ਰਧਾਨ ਹਰਦਿਆਲ ਸਿੰਘ, ਪ੍ਰਿੰਸੀਪਲ ਸਵਿੰਦਰ ਸਿੰਘ ਅਤੇ ਗੋਪਾਲ ਸਿੰਘ ਵੱਲੋਂ ਪੰਜ ਪਿਆਰਿਆਂ ਅਤੇ ਗੁਰਦੁਆਰਾ ਕਮੇਟੀ ਦੇ ਮੈਂਬਰਾਂ ਨੂੰ ਸਿਰੋਪਾ ਭੇਂਟ ਕੀਤੇ ਗਏ ਅਤੇ ਸੰਗਤ ਵਿੱਚ ਪ੍ਰਸ਼ਾਦ ਵਰਤਾਏ ਗਏ। ਇਸ ਮੌਕੇ councillor Satnam Singh Saba, Shine Star Senior Secondary School Dharampura ਦੇ ਪ੍ਰਿੰਸੀਪਲ ਰਵਿੰਦਰ ਕੌਰ, ਜਸਪਿੰਦਰ ਸਿੰਘ ਪੰਨੂ, ਅਮਰਜੀਤ ਸਿੰਘ ਰੰਧਾਵਾ, ਬਾਬਾ ਗੁਰਜੰਟ ਸਿੰਘ, ਜੈਦੀਪ ਸਿੰਘ, ਸੁਖਦੇਵ ਸਿੰਘ ਸਣੇ ਵੱਡੀ ਗਿਣਤੀ ਵਿੱਚ ਸਕੂਲੀ ਬੱਚਿਆਂ, ਗੱਤਕਾ ਅਤੇ ਬੈਂਡ ਪਾਰਟੀਆਂ ਨੇ ਹਾਜ਼ਰੀ ਭਰੀ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਅੰਮ੍ਰਿਤਸਰ ਦੇ ਡਰਾਈਵਿੰਗ ਟੈਸਟ ਟਰੈਕ ਤੇ ਲੋਕਾਂ ਨੂੰ ਪੇਸ਼ ਆ ਰਹੀਆਂ ਨੇ ਮੁਸ਼ਕਿਲਾਂ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਦਾ ਡਰਾਈਵਿੰਗ ਟੈਸਟ ਟਰੈਕ, ਜਿੱਥੇ ਕਿ ਚਾਰ ਪਹੀਆ ਵਾਹਨ ਟੈਸਟ ਬੰਦ ਕੀਤੇ ਹੋਏ ਨੇ ਅਤੇ ਇਸ ਕਾਰਨ ਉੱਥੇ ਟੈਸਟ ਦੇਣ ਆਏ ਲੋਕ ਕਾਫੀ ਪਰੇਸ਼ਾਨ ਹੋ ਰਹੇ ਹਨ। ਜਦੋਂ ਸਾਡੀ ਫਾਸਟਵੇ ਨਿਊਜ਼ ਟੀਮ ਨੇ ਉਸ ਡਰਾਈਵਿੰਗ ਟਰੈਕ ਦਾ ਦੌਰਾ ਕੀਤਾ ਤਾਂ ਉੱਥੇ ਮੌਜੂਦ ਕਰਮਚਾਰੀ ਨੇ ਟੀਮ ਨਾਲ ਗੱਲ ਕਰਦਿਆਂ ਇਸ ਮੁਸ਼ਕਿਲ ਦੇ ਪਿੱਛੇ ਦਾ ਕਾਰਨ ਦੱਸਿਆ।
ਸਰ, ਇਹਦਾ ਰੀਜ਼ਨ ਸੀਗਾ ਕਿ ਗੌਰਮੈਂਟ ਦਾ ਜਿਹੜਾ ਹੈਗਾ ਠੇਕਾ ਸੀਗਾ ਸਮਾਰਟ ਚਿਪ ਕੰਪਨੀ ਦੇ ਨਾਲ ਉਹ ਠੇਕਾ ਜਿਹੜਾ ਹੈਗਾ ਵਾ ਉਹ ਖਤਮ ਹੋ ਚੁੱਕਿਆ ਅਤੇ ਨਵੀਂ ਕੰਪਨੀ ਦਾ ਠੇਕਾ ਜਿਹੜਾ ਐਗਰੀਮੈਂਟ ਵੈਸੇ ਹੋ ਚੁੱਕਾ ਵਾ। ਉਹਨਾਂ ਦੇ ਸਿਰਫ ਆਪਣੇ ਕੋਲ EMPLOYEES ਕੁਛ ਆਉਣੇ ਆ, EMPLOYEES ਕਰਕੇ ਥੋੜ੍ਹਾ ਕੰਮ ਡਿਲੇ ਆ ਅਤੇ ਇੱਕ ਆਪਣੇ ਇੱਕ ਛੋਟਾ ਜਿਹਾ ਕੈਮਰੇ ਦਾ ਇਸ਼ੂ ਸੀਗਾ। ਫੋਰ ਵੀਲਰ ਦੇ ਜਿਹੜੇ ਟੈਸਟ ਹੈ ਚਾਰ ਪਹੀਆ ਵਾਹਨ ਦੇ, ਉਹ ਬੰਦ ਨੇ, ਜਿਹੜੇ ਦੋ ਪਹੀਆ ਵਾਹਨ ਦੇ ਟੈਸਟ ਨੇ ਉਹ ਸਾਡੇ ਕੋਲ ਚੱਲਦੇ ਪਏ ਨੇ। ਫੋਰ ਪਹੀਆ ਦਾ ਜਿਹੜਾ ਕੈਮਰਾ ਇੱਕ ਇਹ ਵਾਲਾ ਖਰਾਬ ਹੈਗਾ ਵਾ, ਇਸ ਕਰਕੇ ਬੰਦ ਕੀਤੇ ਨੇ। ਇਹ ਜਿੱਦਾਂ ਹੀ ਰਿਪੇਅਰ ਹੁੰਦਾ ਆ, ਆਪਾਂ ਉਸੇ ਵੇਲੇ ਕੰਮ ਸ਼ੁਰੂ ਕਰ ਦਾਂਗੇ। ਹਾਂਜੀ, ਪਬਲਿਕ ਆਉਂਦੀ ਹੈ, ਅਸੀਂ ਪਬਲਿਕ ਨੂੰ ਟੂ ਵੀਲਰ ਲਈ ਕਹਿ ਦਿੰਦੇ ਕਿ ਜਿਹੜਾ ਟੂ ਵੀਲਰ ਦਾ ਅਪਲਾਈ ਆ ਉਹਦਾ ਲਾਇਸੈਂਸ ਆਪਾਂ ਕਰ ਦਿੰਦੇ ਹਾਂ। ਫੋਰ ਵੀਲਰ ਲਈ ਆਪਾਂ ਉਹਨਾਂ ਨੂੰ ਕਹਿੰਦੇ ਕਿ ਡੇਟ ਐਕਸਟੈਂਡ ਕਰਨੀ ਪਏਗੀ। ਹੁਣ ਸੁਨੇਹਾ ਇਹੀ ਹੈ ਕਿ ਉਮੀਦ ਹੈ ਕਿ ਸੋਮਵਾਰ ਦੇ ਤੱਕ ਇਹ ਪ੍ਰੋਪਰ ਜਿਹੜਾ ਹੈਗਾ ਵਰਕਿੰਗ ਦੇ ਵਿੱਚ ਹੋ ਜਾਏਗਾ।
ਆਰਟੀਓ ਆਫਿਸ ਦੇ ਵਿੱਚ ਜੋ ਲੋਕ ਆਪਣਾ ਫੋਰ ਵੀਲਰ ਦੀ ਟੈਸਟ ਡਰਾਈਵਿੰਗ ਲਈ ਆ ਰਹੇ ਨੇ, ਉਹ ਨਾ ਆਉਣ ਕਾਰਨ ਹੈ ਕਿ ਜਿਹੜੀ ਪਹਿਲੀ ਕੰਪਨੀ ਸੀ ਉਹਦਾ 31 ਦਸੰਬਰ ਤੱਕ ਜਿਹੜਾ ਕੰਟਰੈਕਟ ਖਤਮ ਹੋ ਚੁੱਕਾ, ਜਿਹਦੇ ਕਾਰਨ ਫੋਰ ਵੀਲਰ ਦੀ ਜਿਹੜੀ ਟੈਸਟ ਡਰਾਈਵਿੰਗ ਹੈ ਬਿਲਕੁਲ ਨਹੀਂ ਹੋ ਪਾ ਰਹੀ ਔਰ ਟੂ ਵੀਲਰ ਦੀ ਜਿਹੜੀ ਟੈਸਟ ਡਰਾਈਵਿੰਗ ਹੈ ਬਿਲਕੁਲ ਹੋ ਰਹੀ ਹੈ ਤੇ ਲੋਕ ਆਪਣਾ ਖੱਜਲ ਖੁਆਰ ਜਿਹੜੇ ਹੋ ਰਹੇ ਨੇ ਉਹ ਨਾ ਹੋਣ। ਔਰ ਆਉਣ ਵਾਲੇ ਸੋਮਵਾਰ ਦੇ ਵਿੱਚ ਸਾਨੂੰ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੀ ਟੈਸਟ ਡਰਾਈਵਿੰਗ ਹੈ ਫੋਰ ਵੀਲਰ ਦੀ ਸੋਮਵਾਰ ਤੋਂ ਸ਼ੁਰੂ ਕੀਤੀ ਜਾਏਗੀ ਔਰ ਲੋਕਾਂ ਨੂੰ ਸੁਨੇਹਾ ਦਿੱਤਾ ਗਿਆ। ਸਾਡੀ ਟੀਮ ਨਾਲ ਗੱਲਬਾਤ ਕਰਦੇ ਹਾਂ ਆਰਟੀਓ ਆਫਿਸ ਤੋਂ ਸਟੈਨ ਹੋਰਾਂ ਵੱਲੋਂ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।
ਫਿਲਮੀ ਅਦਾਕਾਰਾ ਅਤੇ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ 17 ਜਨਵਰੀ ਨੂੰ ਵੱਖ-ਵੱਖ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਕੀਤੀ ਗਈ। ਇਸ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੀਤੇ ਦਿਨ ਹੀ ਇਸ ਫਿਲਮ ਦਾ ਵਿਰੋਧ ਕਰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਪੱਤਰ ਵੀ ਲਿਖਿਆ ਗਿਆ ਸੀ ਕਿ ਇਹ ਫਿਲਮ ਪੰਜਾਬ ਦੇ ਕਿਸੇ ਵੀ ਸਿਨੇਮਾ ਘਰ ਦੇ ਵਿੱਚ ਰਿਲੀਜ਼ ਨਾ ਕੀਤੀ ਜਾਵੇ। ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੰਮ੍ਰਿਤਸਰ ਦੇ ਵੱਖ-ਵੱਖ ਸਿਨੇਮਾ ਘਰਾਂ ਦੇ ਬਾਹਰ ਆਪਣਾ ਰੋਸ ਪ੍ਰਗਟ ਕੀਤਾ ਗਿਆ। ਐਸਜੀਪੀਸੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਕਿਹਾ ਕਿ ਫਿਲਮੀ ਅਦਾਕਾਰਾ ਕੰਗਨਾ ਰਣੌਤ ਸ਼ੁਰੂ ਤੋਂ ਹੀ ਪੰਜਾਬ ਖਿਲਾਫ ਬੋਲਦੀ ਆਈ ਹੈ, ਇਸ ਲਈ ਇਹ ਫਿਲਮ ਪੰਜਾਬ ਵਿੱਚ ਰਿਲੀਜ਼ ਨਹੀਂ ਹੋਣ ਦਿੱਤੀ ਜਾਵੇਗੀ। ਏਸੀਪੀ ਗਗਨਦੀਪ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦੀ ਪੀਵੀਆਰ ਸਿਨੇਮਾ ਦੇ ਮੈਨੇਜਰ ਨਾਲ ਵੀ ਗੱਲਬਾਤ ਹੋਈ ਹੈ ਅਤੇ ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਐਮਰਜੈਂਸੀ ਫਿਲਮ ਇਸ ਸਿਨੇਮਾ ਘਰ ਦੇ ਵਿੱਚ ਰਿਲੀਜ਼ ਨਹੀਂ ਕੀਤੀ ਜਾਵੇਗੀ।
ਪੰਜਾਬ ਭਰ ਵਿੱਚ ਐਮਰਜੈਂਸੀ ਫਿਲਮ ਰਿਲੀਜ਼ ਕਰਨ ਲਈ ਪ੍ਰੋਗਰਾਮ ਬਣਿਆ ਸੀਗਾ। ਅਸੀਂ ਇਸ ਲਈ ਸੀਐਮ ਭਗਵੰਤ ਮਾਨ ਨੂੰ ਚਿੱਠੀ ਭੇਜੀ ਸੀ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਜਿੰਦਰ ਸਿੰਘ ਧਾਮੀ ਜੀ ਵੱਲੋਂ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ। ਅਸੀਂ ਡੀਸੀ ਸਾਹਿਬਾਨ ਪੰਜਾਬ ਭਰ ਜੀ, ਉਹਨਾਂ ਨੂੰ ਵੀ ਲੈਟਰ ਲਿਖੇ ਨੇ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ ਤੇ ਕੱਲ ਅਸੀਂ ਡੀਸੀ ਅੰਮ੍ਰਿਤਸਰ ਨੂੰ ਵੀ ਬੇਨਤੀ ਕੀਤੀ ਸੀ ਕਿ ਜਿਹੜੀ ਅੰਮ੍ਰਿਤਸਰ 'ਚ ਫਿਲਮ ਰਿਲੀਜ਼ ਹੋ ਰਹੀ ਆ, ਇਹਨਾਂ ਤੇ ਰੋਕ ਲਾਈ ਜਾਵੇ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਗ੍ਰਹਿ ਮੰਤਰਾਲੇ ਨਾਲ ਗੱਲ ਕਰਕੇ ਤੇ ਕੋਸ਼ਿਸ਼ ਕਰਾਂਗੇ ਫਿਲਮ ਰਿਲੀਜ਼ ਤੋਂ ਰੋਕਣ ਲਈ। ਅੱਜ ਅਸੀਂ ਇਸ ਥੀਏਟਰ 'ਚ ਫਿਲਮ ਰਿਲੀਜ਼ ਹੋ ਰਹੀ, ਉਹਨੂੰ ਰੋਕਣ ਲਈ ਆਏ ਕਿ ਇੱਥੇ ਰਿਲੀਜ਼ ਨਹੀਂ ਹੋਣ ਦੇਣੀ, ਕਿਉਂਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਆ ਤੇ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ।
ਤਰਨਤਾਰਨ ਦੇ ਇਤਿਹਾਸਿਕ ਪਿੰਡ ਸਰਹਾਲੀ ਕਲਾਂ ਦੇ ਸੰਤ ਬਾਬਾ ਤਾਰਾ ਸਿੰਘ ਜੀ ਯਾਦਗਾਰੀ ਗਊਸ਼ਾਲਾ ਵਿਖੇ ਪਸ਼ੂ ਪਾਲਣ ਵਿਭਾਗ ਤਰਨਤਾਰਨ ਵੱਲੋਂ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਗਊ ਭਲਾਈ ਕੈਂਪ ਲਗਾਇਆ ਗਿਆ, ਜਿੱਥੇ ਡਿਪਟੀ ਡਾਇਰੈਕਟਰ ਮਨੀਸ਼ ਕੁਮਾਰ ਗੁਪਤਾ ਦੇ ਨਿਰਦੇਸ਼ਾਂ ਤੇ ਪੰਜਾਬ ਗਊ ਸੇਵਾ ਕਮਿਸ਼ਨ ਪੰਜਾਬ ਦੇ ਸਹਿਯੋਗ ਨਾਲ ਡਾਕਟਰਾਂ ਦੀ ਟੀਮ ਪਹੁੰਚੀ ਅਤੇ ਉਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ।
ਇਸ ਮੌਕੇ ਸੰਤ ਬਾਬਾ ਸੁੱਖਾ ਸਿੰਘ ਵੱਲੋਂ ਸਾਰੀ ਸੰਗਤ ਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਦੇ ਹੋਰ ਵੀ ਉਪਰਾਲੇ ਕੀਤੇ ਜਾਣਗੇ।
ਸਾਡੇ ਪਸ਼ੂ ਪਾਲਣ ਵਿਭਾਗ ਤਰਨਤਾਰਨ ਵੱਲੋਂ ਪੰਜਾਬ ਗਊ ਸੇਵਾ ਕਮਿਸ਼ਨ ਪੰਜਾਬ ਸਰਕਾਰ ਵੱਲੋਂ ਦੇ ਸਹਿਯੋਗ ਸਦਕਾ ਇੱਥੇ ਇੱਕ ਸਰਹਾਲੀ ਗਊਸ਼ਾਲਾ ਦੇ ਵਿੱਚ ਪਸ਼ੂ ਭਲਾਈ ਕੈਂਪ, ਮਤਲਬ ਗਊ ਭਲਾਈ ਕੈਂਪ ਲਗਾਇਆ ਗਿਆ ਕਿ ਅਵਾਰਾ ਗਊਆਂ ਦੀ ਜਿਹੜੀ ਦੇਖਭਾਲ ਕਰਦੀਆਂ ਗਊਸ਼ਾਲਾ, ਜਿਹੜੇ ਰਜਿਸਟਰਡ ਗਊਸ਼ਾਲਾ ਹੁੰਦੀਆਂ ਨੇ, ਫਿਰ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਜੋ ਵੀ ਕੋਈ ਮਦਦ ਮਿਲਦੀ ਹੈ, ਉਹਦੀਆਂ ਅਸੀਂ ਦਵਾਈਆਂ ਦਵੂਈਆਂ ਲੈ ਕੇ, ਜਿਵੇਂ ਅੱਜ ਸਾਨੂੰ 25,000 ਦੇ ਦਵਾਈਆਂ ਅਸੀਂ ਇਸ ਗਊਸ਼ਾਲਾ ਨੂੰ ਡਿਸਟਰੀਬਿਊਟ ਕੀਤੀਆਂ।
ਇਹ ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਜੀ ਦੇ ਜੋ ਵੀ ਪਹਿਲਾਂ ਤੋਂ ਹੀ ਸ਼ੁਰੂ ਕੰਮ ਹੋਇਆ ਏ, ਅੱਜ ਇਹ ਨਵਾਂ ਨਹੀਂ ਕੰਮ ਸ਼ੁਰੂ ਕੀਤਾ ਹੈ। ਬਾਬੇ ਮੁੜ ਕੇ ਗਾਂਹ ਬਾਬੇ ਸੁੱਖਾ ਸਿੰਘ ਜੀ ਹੋਣੀ ਸਾਰੇ ਜਿੰਨੇ ਇਸੇ ਪ੍ਰਬੰਧ ਦੇ ਕੰਮ ਕਰ ਰਹੇ ਆ। ਤੇ ਅੱਗੇ ਵੀ ਕਈ ਵਾਰ ਕਈਆਂ ਦੇ ਇਹੋ ਜਿਹੇ ਹੁੰਦੇ ਆ, ਪਸ਼ੂ ਰਾਹ 'ਚ ਡਿੱਗੇ ਹੁੰਦੇ ਆ ਤੇ ਉਹਨਾਂ ਨੂੰ ਲੱਦ ਕੇ ਰੇਹੜੇ ਤੇ ਟਾਂਗੇ ਤੇ ਲੱਦ ਕੇ ਵੀ ਅਸੀਂ ਡੇਰਿਆਂ 'ਚ ਲੈ ਆਉਂਦੇ ਆ।
ਪੰਜਾਬ ਸਰਕਾਰ ਦਾ ਔਰ ਡਾਕਟਰ ਸਾਹਿਬ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸੰਤ ਬਾਬਾ ਤਾਰਾ ਸਿੰਘ ਜੀ ਦੀ ਯਾਦਗਾਰੀ ਗਊਸ਼ਾਲਾ ਨੂੰ ਜਿਹੜੀ ਇਹ ਸਹਾਇਤਾ ਦੇ ਕੇ ਚੱਲੇ ਨੇ।
ਪਸ਼ੂ ਪਾਲਣ ਵਿਭਾਗ ਤਰਨਤਾਰਨ ਵੱਲੋਂ ਸਰਹਾਲੀ ਕਲਾਂ ਵਿੱਚ ਚੱਲ ਰਹੀ ਸੰਤ ਬਾਬਾ ਤਾਰਾ ਸਿੰਘ ਗਊਸ਼ਾਲਾ ਵਿੱਚ ਪਸ਼ੂਆਂ ਦੀ ਦੇਖਭਾਲ ਲਈ ਦਵਾਈਆਂ ਮੁਹੱਈਆ ਕਰਵਾਈਆਂ ਗਈਆਂ ਅਤੇ ਨਾਲ ਹੀ ਅਪੀਲ ਕੀਤੀ ਗਈ, ਪਸ਼ੂਆਂ ਦੀ ਦੇਖਭਾਲ ਲਈ ਹੋਰ ਵੀ ਜੋ ਸਹਾਇਤਾ ਹੋਏਗੀ, ਉਹ ਵਿਭਾਗ ਵੱਲੋਂ ਕੀਤੀ ਜਾਏਗੀ। ਤਰਨਤਾਰਨ ਤੋਂ ਬੀਐਸ ਸਾਹਿਲ ਦੀ ਵਿਸ਼ੇਸ਼ ਰਿਪੋਰਟ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਸ਼ਾਹ ਇਨਕਲੇਵ ਫਤਿਹਗੜ੍ਹ ਚੂੜੀਆਂ ਰੋਡ ਵਿਖੇ ਕਲੋਨੀ ਵਾਸੀਆਂ ਵੱਲੋਂ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਉਪਰੰਤ ਭੋਗ ਪਾਏ ਗਏ ਅਤੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਸਮੂਹ ਕਲੋਨੀ ਵਾਸੀਆਂ ਨੇ ਬਾਬਾ ਜੀ ਦੇ ਜਨਮ ਦਿਹਾੜੇ ਦੀ ਵਧਾਈ ਦਿੱਤੀ ਅਤੇ ਦੱਸਿਆ ਕਿ ਬਾਬਾ ਜੀ ਦਾ ਜਨਮ ਦਿਹਾੜਾ ਹਰ ਸਾਲ ਹੀ ਕਲੋਨੀ ਦੀ ਸਾਰੀ ਸੰਗਤ ਦੇ ਸਹਿਯੋਗ ਨਾਲ ਐਸੇ ਤਰ੍ਹਾਂ ਮਨਾਇਆ ਜਾਂਦਾ ਹੈ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ। ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ।
ਨਾਨਾ ਰੂਪ ਜੋ ਸੁਆਗੀ ਦਿਖਾਵੇ,
ਜਿਉ ਪ੍ਰਭ ਭਾਵੇ ਤਿਵ ਨਚਾਵੇ।
ਜੋ ਤਿਸ ਭਾਵੇ ਸੋਈ ਹੋਏ।
ਨਾਨਕ ਦੂਜਾ ਅਵਰ ਨ ਕੋਏ।
ਸੰਗੂ ਸਾਧ ਸੰਗਤ ਇਹ ਪਾਵੇ,
ਉਸ ਸਥਾਨ ਤੇ ਬਹੁਰ ਨ ਆਵੇ।
ਅੰਤਰ ਹੋਏ ਗਿਆਨ ਪ੍ਰਗਾਸ,
ਉਸ ਸਥਾਨ ਕਾ ਨਹੀਂ ਵਿਨਾਸ਼।
ਸੁਮੰਤਰ ਨਾਮ ਤੇ ਇਕ ਰੰਗ,
ਸਦਾ ਵਸੇ ਪਾਰਬ੍ਰਹਮ ਕੇ ਸੰਗ।
ਜਿਉ ਜਲ ਮੈਂ ਜਲ ਆਏ ਖਟਾਨਾ,
ਤਿਉ ਜੋਤੀ ਸੰਗ ਜੋਤ ਸਮਾਨਾ।
ਮਿਟ ਗਏ ਗਵਨ ਪਾਏ ਬਿਸਰਾਮ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸ਼ਾਹ ਇਨਕਲੇਵ ਕਲੋਨੀ ਵਾਲਿਆਂ ਸਭ ਸੰਗਤਾਂ ਨੇ ਮਿਲ ਜੁਲ ਕੇ ਬਾਬਾ ਜੀ ਦਾ ਜਨਮ ਦਿਹਾੜਾ ਬੜੇ ਉਤਸ਼ਾਹ ਨਾਲ ਮਨਾਇਆ। ਮਨ ਤਨ ਦੇ ਨਾਲ ਸੇਵਾ ਕੀਤੀ ਸਭ ਸੰਗਤਾਂ ਨੇ। ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਸੁਖਮਨੀ ਸਾਹਿਬ ਜੀ ਦੇ ਜਾਪ ਕੀਤੇ ਗਏ, ਉਪਰੰਤ ਲੰਗਰ ਵਰਤਾਏ ਗਏ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਅੰਮ੍ਰਿਤਸਰ ਸ਼ਹਿਰ ਵਿੱਚ ਚੋਰਾਂ ਦਾ ਬੋਲਬਾਲਾ, ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ 'ਚ ਹੋਈ ਕੈਦ।
ਅੰਮ੍ਰਿਤਸਰ ਵਿੱਚ ਰਜਿਸਟਰੀ ਕਰਵਾਉਣ ਲਈ ਲੋਕਾਂ ਨੂੰ ਆ ਰਹੀਆਂ ਨੇ ਦਿੱਕਤਾਂ। ਸ਼ਹਿਰ ਵਿੱਚ ਟ੍ਰੈਫਿਕ ਦੇ ਬੁਰੇ ਹਾਲ, ਟ੍ਰੈਫਿਕ ਪੁਲਿਸ ਦੇਵੇ ਧਿਆਨ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।